ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਝੋਨੇ ਦੀ ਫਸਲ ਦੇ ਵਿੱਚ ਨਦੀਨਾਂ ਦੀ ਰੋਕਥਾਮ ਬਾਰੇ, ਕਿਉਂਕਿ ਆਪਾਂ ਝੋਨੇ ਦੀ ਲਵਾਈ ਤੋਂ ਉਪਰੰਤ ਨਾਲ ਦੀ ਨਾਲ ਜਿਹੜੇ ਨਦੀਨ ਨਾਸ਼ਕ ਉਹ ਪਾ ਦਿੰਦੇ ਹਾਂ। ਦੋ ਤਿੰਨ ਦਿਨ ਦੇ ਅੰਦਰ ਅੰਦਰ ਆਪਾਂ ਜਿਹੜੇ ਇਹ ਨਦੀਨ ਨਾਸ਼ਕ ਵੱਖ-ਵੱਖ ਟੈਕਨੀਕਲ ਆਉਂਦੇ ਆ, ਪਟਿੱਲਾ ਕਲੋਰ ਆ, ਬਿਊਟਾ ਕਲੋਰ ਆ ਜਾਂ ਪਾਇਰੇਜ਼ੋ ਪਾਇਰੇਜ਼ੋਸਲਫਿਊਰੋਨ ਇਥਾਈਲ ਵਗੈਰਾ ਹੈਗੇ ਆ, ਵੱਖ-ਵੱਖ ਟੈਕਨੀਕਲ ਹੈਗੇ ਆ ਜਾਂ ਨੀਲੋਫੋਸ ਆ, ਤਾਂ ਇਹ ਆਪਾਂ ਰੇਤਾ 'ਚ ਰਲਾ ਕੇ ਦੋ ਤਿੰਨ ਦਿਨ ਦੇ ਅੰਦਰ ਅੰਦਰ ਜਿਹੜਾ ਛਿੱਟਾ ਦੇਣਾ ਹੁੰਦਾ ਅਤੇ ਲਗਾਤਾਰ ਦੋ ਕੁ ਹਫ਼ਤੇ ਪਾਣੀ ਕੱਦੂ ਵਾਲੇ ਝੋਨੇ ਦੇ ਵਿੱਚ ਖੜ੍ਹਾ ਰੱਖਣਾ ਹੁੰਦਾ। ਅਤੇ ਸਿੱਧੀ ਬਿਜਾਈ ਵਾਲੇ ਝੋਨੇ ਦੇ ਵਿੱਚ ਆਪਾਂ ਬਿਜਾਈ ਕਰਨ ਉਪਰੰਤ ਉਸੇ ਦਿਨ ਸ਼ਾਮ ਨੂੰ ਜਾਂ ਚੌਵੀ ਘੰਟੇ ਦੇ ਅੰਦਰ ਅੰਦਰ ਦੋ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਜਿਹੜੀ ਪੈਂਡੀਮੈਥਰਿਨ ਤੀਹ ਪਰਸੈਂਟ ਈ ਸੀ ਹੈ, ਉਹਦੀ ਸਪਰੇਅ ਕਰ ਦਿੰਦੇ, ਜਿਹਦੇ ਨਾਲ ਨਦਾ ਨਦੀਨਾਂ ਦੀ ਜਿਹੜੀ ਕਾਫੀ ਹੱਦ ਤੱਕ ਰੋਕਥਾਮ ਹੋ ਜਾਂਦੀ ਹੈ। ਪਰ ਕਈ ਜਗ੍ਹਾ ਦੇ ਉੱਤੇ ਨਦੀਨ ਆ ਜਿਹੜੇ ਉਹ ਹੋ ਜਾਂਦੇ, ਜਾਂ ਕਿਸਾਨ ਵੀਰ ਆ ਜਿਹੜੇ ਸਪਰੇਅ ਨਹੀਂ ਕਰ ਪਾਉਂਦੇ ਜਾਂ ਦਵਾਈ ਕੀਟ ਨਦੀਨ ਨਾਸ਼ਕ ਨਹੀਂ ਅਪਲਾਈ ਕਰ ਪਾਉਂਦੇ ਝੋਨੇ ਦੀ ਲਪਾ ਲਵਾਈ ਉਪਰੰਤ ਜਾਂ ਬਿਜਾਈ ਉਪਰੰਤ, ਤਾਂ ਉੱਥੇ ਜਿਹੜੇ ਹੈਗੇ ਆ ਚੌੜੀ ਪੱਤੀ ਵਾਲੇ ਨਦੀਨ ਜਾਂ ਗੰਢੀ ਵਾਲਾ ਮੋਥਾ ਜਾਂ ਝੋਨੇ ਦੇ ਮੋਥੇ, ਛਤਰੀ ਵਾਲਾ ਮੋਥਾ ਜਾਂ ਭੂਈ ਜਿਹਨੂੰ ਕਹਿ ਦਿੰਦੇ ਆ ਕਿਸਾਨ ਵੀਰ, ਉਹ ਵੀ ਇੱਕ ਸਾਈਪਰਸ ਕੰਪਰੈਸਸ ਮੋਥੇ ਦੀ ਹੀ ਕਿਸਮ ਆ, ਝੋਨੇ ਦੇ ਮੋਥਿਆਂ ਦੀ ਕਿਸਮ ਆ, ਜਾਂ ਸਵਾਂਕ, ਹੋਰ ਮੌਸਮੀ ਘਾਹ ਵਗੈਰਾ ਇਹ ਹੋ ਜਾਂਦੇ ਆ। ਤਾਂ ਉਹਦੇ ਵਾਸਤੇ ਜਿਹੜੀਆਂ ਹੈਗੀਆਂ ਖਾਸ ਤੌਰ 'ਤੇ ਡੀਲਾ ਮੋਥਾ, ਜਿਹੜਾ ਗੰਢੀ ਵਾਲਾ ਮੋਥਾ, ਉਹਦੀ ਰੋਕਥਾਮ ਕਰਨੀ ਕਿਸਾਨ ਵੀਰਾਂ ਨੂੰ ਜਿਹੜੀ ਮੁਸ਼ਕਲ ਸੀਗੀ। ਪਰ ਪਹਿਲਾਂ ਵੀ ਟੈਕਨੀਕਲ ਸੀਗੇ ਜਿਹੜੇ ਰਿਕਮੈਂਡਡ ਸੀ, ਜਿਹਦੇ ਵਿੱਚ ਖਾਸ ਤੌਰ 'ਤੇ ਆਪਾਂ ਕਹਿ ਦਈਏ ਕਿ ਕਲੋਰੀਮਿਰੋਨ ਇਥਾਈਲ ਪਲੱਸ ਮੈਟਾਸਲਫਿਊਰੋਨ ਮਿਥਾਈਲ ਹੈ, ਜਿਹਦੇ ਵਿੱਚ ਆਪਾਂ ਐਲਮੈਕਸ ਦੀ ਗੱਲ ਕਰ ਸਕਦੇ ਹਾਂ। ਐਲਮੈਕਸ ਦੀ ਬਹੁਤ ਵਧੀਆ ਨਤੀਜੇ ਮਿਲਦੇ ਸੀਗੇ। ਪਰ ਹੁਣ ਜਿਹੜਾ ਹੈਗਾ ਇਹਦੇ ਵਿੱਚ ਸਾਰਿਆਂ ਤੋਂ, ਕਿਉਂਕਿ ਵੱਖ-ਵੱਖ ਨਦੀਨ ਨਾਸ਼ਕ ਸਪਰੇਅ ਕਰਨ ਨਾਲੋਂ ਵੱਖ-ਵੱਖ ਨਦੀਨਾਂ ਵਾਸਤੇ, ਤਾਂ ਹੁਣ ਇੱਕ ਨਵਾਂ ਟੈਕਨੀਕਲ ਜਿਹੜਾ ਹੈਗਾ ਪੀ ਏ ਲੁਧਿਆਣਾ ਵੱਲੋਂ ਨਵਾਂ ਨਦੀਨ ਨਾਸ਼ਕ ਸਿਫਾਰਸ਼ ਕੀਤਾ ਗਿਆ ਝੋਨੇ ਕੱਦੂ ਵਾਲੇ ਝੋਨੇ ਦੇ ਵਿੱਚ ਜਾਂ ਸਿੱਧੀ ਬਿਜਾਈ ਵਾਲੇ ਝੋਨੇ ਦੇ ਵਿੱਚ ਆਪਾਂ ਇਹਦੀ ਜਿਹੜੀ ਵਰਤੋਂ ਕਰ ਸਕਦੇ ਹਾਂ, ਜਿਹਦੇ ਨਾਲ ਸਵਾਂਕ, ਝੋਨੇ ਦੇ ਮੋਥੇ ਕਿਸੇ ਵੀ ਤਰ੍ਹਾਂ ਦਾ ਹੋਵੇ, ਗੰਢੀ ਵਾਲਾ ਮੋਥਾ ਡੀਲਾ ਜਿਹਨੂੰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਚੌੜੀ ਪੱਤੀ ਵਾਲੇ ਨਦੀਨ ਸਾਰੇ, ਇਹਦਾ ਆਪਾਂ ਇੱਕ ਨਦੀਨ ਨਾਸ਼ਕ ਨਾਲ ਹੀ ਕੰਟਰੋਲ ਕਰ ਸਕਦੇ। ਇਹ ਹੈਗਾ ਜੀ ਅਕੇਤਸੂ ਤਰਤਾਲੀ ਪਰਸੈਂਟ ਡਬਲਿਊ ਜੀ, ਜਿਹਦੇ ਵਿੱਚ ਬਿਸਪੈਰੀਬੈਕ ਅਠੱਤੀ ਪਰਸੈਂਟ, ਮਤਲਬ ਕਿ ਨੋਮਨੀ ਗੋਲਡ ਵਾਲਾ ਟੈਕਨੀਕਲ, ਅਤੇ ਕਲੋਰੀਮਿਰੋਨ ਇਥਾਈਲ ਢਾਈ ਪਰਸੈਂਟ ਅਤੇ ਮੈਟਾਸਲਫਿਊਰੋਨ ਮਿਥਾਈਲ ਢਾਈ ਪਰਸੈਂਟ ਐਲਮੈਕਸ ਵਾਲਾ ਟੈਕਨੀਕਲ। ਇਹ ਦੋਨੋਂ ਆਪਾਂ ਨੂੰ ਜਿਹੜੇ ਹੈਗੇ ਇੱਕ ਜਗ੍ਹਾ ਦੇ ਉੱਤੇ ਮਿਲ ਗਏ ਆ ਅਤੇ ਆਪਾਂ ਇਹਦੇ ਵਿੱਚ ਬਹੁਤ ਵਧੀਆ ਕੰਟਰੋਲ ਜਿਹੜਾ ਹੈਗਾ ਨਦੀਨਾਂ ਦਾ ਉਹ ਲੈ ਸਕਦੇ ਹਾਂ। ਸੋ ਇਹਦੀ ਚਾਲੀ ਗ੍ਰਾਮ ਦੀ ਡੋਜ਼ ਹੈ। ਸਪਰੇਅ ਕਰਨੀ ਆਪਾਂ ਵੀਹ ਤੋਂ ਪੱਚੀ ਦਿਨ 'ਤੇ ਲਵਾਈ ਜਾਂ ਬਿਜਾਈ ਉਪਰੰਤ। ਦੋ ਤੋਂ ਚਾਰ ਪੱਤੇ ਦੇ ਨਦੀਨ ਹੋਣ, ਕਿਉਂਕਿ ਵੱਡੇ ਨਦੀਨਾਂ ਦੇ ਉੱਤੇ ਜਿਹੜਾ ਹੈਗਾ ਕਈ ਵਾਰ ਨਦੀਨ ਨਾਸ਼ਕ ਆ ਉਹ ਪੂਰਾ ਅਸਰ ਆਪਾਂ ਨੂੰ ਨਹੀਂ ਦਿਖਾਉਂਦੇ। ਇਸ ਕਰਕੇ ਦੋ ਤੋਂ ਚਾਰ ਪੱਤੇ ਦੀ ਅਵਸਥਾ ਦੇ ਵਿੱਚ ਨਦੀਨ ਹੋਣ ਅਤੇ ਵੀਹ ਤੋਂ ਪੱਚੀ ਦਿਨ ਦੇ ਦਰਮਿਆਨ ਜਿਹੜਾ ਹੈਗਾ ਆਪਣਾ ਫਸਲ ਹੋਵੇ, ਉਹਦੇ ਉੱਤੇ ਆਪਾਂ ਸਪਰੇਅ ਕਰ ਦੇਣੀ ਆ। ਸਪਰੇਅ ਕਰਨ ਟਾਈਮ ਖੇਤ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ ਅਤੇ ਸਪਰੇਅ ਤੋਂ ਅਗਲੇ ਦਿਨ ਆਪਾਂ ਪਾਣੀ ਜਿਹੜਾ ਛੱਡਣਾ। ਕਈ ਵਾਰ ਆਪਾਂ ਸਪਰੇਅ ਕਰਨ ਸਮੇਂ ਹੀ ਖੇਤ ਦੇ ਵਿੱਚ ਪਾਣੀ ਹੁੰਦਾ, ਤਾਂ ਉਸ ਨਾਲ ਜਿਹੜਾ ਹੈਗਾ ਆਪਾਂ ਨੂੰ ਸਹੀ ਨਤੀਜਾ ਨਹੀਂ ਮਿਲਦਾ। ਇਹ ਆਪਾਂ ਚਾਲੀ ਗ੍ਰਾਮ ਦੇ ਹਿਸਾਬ ਨਾਲ ਕੇ ਇੱਕ ਸੌ ਤਰਤਾਲੀ ਡਬਲਿਊ ਜੀ ਪ੍ਰਤੀ ਏਕੜ ਦੇ ਹਿਸਾਬ ਨਾਲ ਸਪਰੇਅ ਕਰਾਂਗੇ ਤਾਂ ਸਾਰੇ ਨਦੀਨ ਆਪਾਂ ਨੂੰ ਕੰਟਰੋਲ ਕਰ ਸਕਦੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।